ਰੱਬ ਦਾ ਵਾਸਤਾ ਦੋਸਤੋ, ਵੀਡੀਓ ਨੂੰ ਇਗਨੋਰ ਨਾ ਕਰੋ। ਇਸ ਮਾਤਾ ਦਾ ਜਿਹੜਾ ਚੂਲਾ ਉਹ ਟੁੱਟ ਗਿਆ ਹੋਇਆ ਤੇ ਦਾਦੀ ਪੋਤੀ ਦੋਨੇ ਹੀ ਰਹਿ ਰਹੀਆਂ ਨੇ। ਕੁਝ ਸਮਾਂ ਪਹਿਲਾਂ ਪਿਤਾ ਦੀ ਮੌਤ ਹੋਈ ਹੈ, ਫਿਰ ਦਾਦੇ ਦੀ ਮੌਤ ਹੋ ਗਈ ਹੈ ਤੇ ਹੁਣ ਮਾਤਾ ਜਿਹੜੀ ਹੈ, ਦਾਦੀ ਹੈ ਜਿਹੜੀ ਲੜਕੀ ਦੀ, ਉਹ ਵੀ ਵਿਚਾਰੀ ਜਿਹੜੀ ਹੈ ਚੂਲਾ ਟੁੱਟਣ ਦੇ ਕਰਕੇ ਘਰ ਬੈਠੀ ਆ ਤੇ ਇਲਾਜ ਕਰਾਉਣ ਕੋਲੋਂ ਜਿਹੜੀ ਅਸਮਰੱਥ ਆ। ਪਰਿਵਾਰ ਜਿਹੜਾ ਹੈ ਪਿੰਡ ਸਰੂਪੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਜਿਹੜੀ ਆ ਗੁਰੂ ਹਰਸਹਾਇ ਪੈਂਦੀ, ਇੱਥੋਂ ਦਾ ਰਹਿਣ ਵਾਲਾ ਆ। ਤੇ ਆਓ ਧੀ ਧਿਆਣੀ ਦੇ ਨਾਲ ਕਰਦੇ ਆ ਗੱਲਬਾਤ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਇਹ ਮੇਰੀ ਦਾਦੀ ਹੈ। ਪਹਿਲਾਂ ਮੇਰੇ ਦਾ ਤਿੰਨ ਜਣੇ ਰਹਿੰਦੇ ਸੀ, ਮੇਰੇ ਦਾਦਾ, ਦਾਦੀ, ਮੈਂ। ਹੁਣ ਮੇਰੇ ਦਾਦੇ ਦੀ ਪਿਛਲੇ ਮਹੀਨੇ ਡੈਥ ਹੋ ਗਈ, ਬਾਰਾਂ ਮਹੀਨੇ ਦੀ। ਤੇ ਹੁਣ ਮੈਂ ਅਸੀਂ ਦਾਦੀ ਤੇ ਮੈਂ ਅਸੀਂ ਦੋਨੇ ਰਹਿੰਦੇ ਸੀ। ਦਾਦੀ ਉਸ ਦਿਨ ਦੇ ਡਿੱਗੀ ਸੀਗੀ ਤੇ ਪਾਣੀ ਤੇ ਤਿਲਕ ਗਈ ਸੀਗੀ ਤੇ ਹੁਣ ਉਹਨਾਂ ਦਾ ਚੂਲਾ ਟੁੱਟ ਗਿਆ ਤੇ ਮੇਰੇ ਦਾਦੀ ਤੋਂ ਬਗੈਰ ਮੇਰਾ ਕੋਈ ਨਹੀਂ ਗਾ। ਵੀ ਪਲੀਜ਼ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਮੇਰੀ ਦਾਦੀ ਦੀ ਤੁਸੀਂ ਵੀਡੀਓ ਚਲਾ ਕੇ ਦੇਖ ਲਓ ਕਿ ਉਹਨਾਂ ਦੇ ਬਹੁਤ ਪੱਟੀ ਲੱਗੀ, ਉਹਨਾਂ ਕੋਲ ਤੁ- ਤੁਰਿਆ ਵੀ ਨਹੀਂ ਜਾਂਦਾ। ਹੁਣ ਉਹਨਾਂ ਦਾ ਫਲੱਸ਼ ਬਾਥਰੂਮ ਮੈਨੂੰ ਹੀ ਕੱਢਣਾ ਪੈਂਦਾ ਹੁੰਦਾ ਹੈ। ਪਲੀਜ਼ ਮੇਰੇ ਵੱਧ ਤੋਂ ਵੱਧ
ਤੇ ਸੰਗਤ ਜੀ, ਜੋ ਸੰਗਤਾਂ ਮਦਦ ਨਹੀਂ ਕਰ ਸਕਦੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਤੇ ਇਸ ਮਾਤਾ ਜਿਹੜਾ ਇਲਾਜ ਆ ਉਹ ਸੰਭਵ ਹੋ ਸਕੇ ਤੇ ਜਿਹੜੀ ਦਾਦੀ ਪੋਤੀ ਹੈ ਉਹ ਆਪਣਾ ਜਿਹੜਾ ਵਧੀਆ ਜੀਵਨ ਆ ਉਹ ਬਸਰ ਕਰ ਸਕਣ। ਤੇ ਜਿੰਨਾ ਚਿਰ ਹੀ ਮਹਾਰਾਜ ਨੇ ਜ਼ਿੰਦਗੀ ਬਖਸ਼ੀ ਆ ਦਾਦੀ ਨੂੰ ਪੋਤੀ ਦੇ ਨਾਲ ਰਹਿਣ ਦੀ, ਤੇ ਉਹ ਆਪਣੀ ਬਤੀਤ ਕਰਨ ਤੇ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਇਸ ਮਾਤਾ ਜਿਹੜੇ ਕਸ਼ਟ ਆ ਉਹ ਕੱਟੇ ਜਾਣ। ਆਪਾਂ ਰਲ ਮਿਲ ਕੇ ਹੱਲਾ ਮਾਰੀਏ ਤੇ ਇਸ ਮਾਤਾ ਦਾ ਜਿਹੜਾ ਚੂਲਾ ਆ ਉਹ ਪਵਾ ਕੇ ਦਈਏ। ਬਹੁਤ ਬਹੁਤ ਸ਼ੁਕਰਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।